ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ। ਸਰਦਾਰ ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ। ਦਿਲ ਦੀ ਸੁਣੋ, ਦਿਲ ਦੀ ਸੁਣੋ, ਦਿਲ ਦੀ ਸੁਣੋ। ਸਰਦਾਰ ਗੁਰਜੀਤ ਸਿੰਘ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਜੀ ਜੈ ਵਾਲਮੀਕੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ MP ਸਾਹਿਬ ਕਾਗਜ਼ ਭਰਨ ਜਾ ਰਹੇ ਜੀ, ਸਾਡੇ ਗੁਰਜੀਤ ਸਿੰਘ ਔਜਲਾ ਜੀ, ਜਿਹੜੇ ਦੋ ਵਾਰੀ ਸੰਸਦ ਰਹਿ ਚੁੱਕੇ ਆ ਤੇ ਅੰਮ੍ਰਿਤਸਰ ਵਾਸੀਆਂ ਨੇ, ਸ਼ਹਿਰ ਵਾਸੀਆਂ ਨੇ ਅੱਗੇ ਵੀ ਦੋ ਵਾਰੀ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਵਾ ਤੇ ਹੁਣ ਵੀ ਸਾਨੂੰ ਉਮੀਦ ਆ ਕਿ ਸ਼ਹਿਰ ਵਾਸੀਆਂ ਤੇ ਬਹੁਤ ਮਾਣ ਆ ਕਿ ਐਤਕੀ ਤੀਸਰੀ ਵਾਰੀ ਫੇਰ ਸਾਨੂੰ ਨਿਰਮਾਣੇ ਨੂੰ, ਮੇਰੇ ਵੱਡੇ ਭਰਾ ਨੂੰ ਸੇਵਾ ਦਾ ਮੌਕਾ ਦਿੱਤਾ ਜਾਏਗਾ ਤੇ ਉੱਧਰ ਹੀ ਜੇ ਸਾਨੂੰ ਜਿਤਾਉਂਦੇ ਆ ਤੇ ਆਪਾਂ ਉਹਨਾਂ ਦੀ ਸੇਵਾ 'ਚ ਖਰੇ ਉਤਰਾਂਗੇ ਕਿ ਅੱਗੇ ਵੀ ਜਿਹੜੇ ਪ੍ਰੋਜੈਕਟ ਲਿਆਂਦੇ ਆ ਤੇ ਹੁਣ ਵੀ ਉਹ ਤਾਕਤ ਸਾਨੂੰ ਬਖਸ਼ਣਗੇ ਕਿ ਆਪਾਂ ਜਿਹੜੇ ਪ੍ਰੋਜੈਕਟ ਲਿਆ ਕੇ ਉਹਨਾਂ ਦੀ ਸੇਵਾ ਖੁਸ਼ਹਾਲ ਅੰਮ੍ਰਿਤਸਰ ਨੂੰ ਬਣਾਵਾਂਗੇ ਜਿਹੜਾ। ਤੇ ਆਪਣੇ ਵੱਲੋਂ ਮੈਂ ਯੂਥ ਦਾ ਜੱਥਾ ਅੱਜ ਲੈ ਕੇ ਜਾ ਰਿਹਾ ਜੀ, ਜਿਹੜੇ ਗੁਰਜੀਤ ਸਿੰਘ ਔਜਲਾ ਜੀ ਕਾਗਜ਼ ਭਰ ਰਹੇ ਆ ਤੇ ਉਹਨਾਂ ਦੀਆਂ ਨੀਤੀਆਂ ਨੂੰ ਵੇਖ ਕੇ ਯੂਥ ਸਾਰਾ ਉਹਨਾਂ ਨਾਲ ਆ ਤੇ ਜ਼ਮੀਨੀ ਪੱਧਰ ਤੋਂ ਉੱਠੇ ਹੋਏ ਲੀਡਰ ਆ ਤੇ ਹਰ ਵਕਤ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਯੂਥ ਸਾਡਾ ਖੜਾ ਵਾ, ਸਾਡਾ ਸਮਾਜ ਖੜਾ ਵਾ ਤੇ ਚੱਟਾਨ ਵਾਂਗੂ ਖੜੇ ਆ ਹਰ ਵਕਤ ਤੇ ਆਪਾਂ ਭਾਰੀ ਲੀਡ ਤੋਂ ਆਪਣੇ ਹਲਕੇ 'ਚ ਜਿੱਤ ਪ੍ਰਾਪਤ ਕਰਾਵਾਂਗੇ ਜੀ।